ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਬੱਧਨੀ ਖੁਰਦ, ਇਹ ਪਿੰਡ ਮੋਗੇ ਜ਼ਿਲ੍ਹੇ ਦਾ। ਮੋਗੇ ਤੋਂ ਬਰਨਾਲਾ ਹਾਈਵੇ ਦੇ ਉੱਤੇ ਇਹ ਪਿੰਡ ਆਉਂਦਾ ਹੈ। ਬੱਧਨੀ ਕਲਾਂ ਵੀ ਇਹਦੇ ਨੇੜੇ ਰਹਿ ਜਾਂਦਾ। ਜਿਹੜੇ ਵੀਰ ਕੋਲੋਂ ਅੱਜ ਵੀਡੀਓ ਬਣਾ ਰਹੇ ਹਾਂ ਦੋਸਤੋ, ਇਹ ਬਾਈ ਵਪਾਰ ਦਾ ਕੰਮ ਕਰਦਾ ਤੇ ਇਹਨਾਂ ਦਾ ਪੁਰਾਣਾ ਹੀ ਵਪਾਰ ਦਾ ਕੰਮ ਹੈ। ਮੱਝਾਂ ਆਉਂਦੀਆਂ ਇੱਥੇ ਵਿਕਰੀ ਵਾਲੀਆਂ। ਅੱਜ ਸੱਤ ਮੱਝਾਂ ਤੁਹਾਨੂੰ ਵੀਡੀਓ ਦੇ ਮਾਧਿਅਮ ਨਾਲ ਦਿਖਾਊਂਗਾ ਤੇ ਸੱਤ ਦੀਆਂ ਸੱਤ ਮੱਝਾਂ ਸੂਈਆਂ ਸਵਾਈਆਂ ਚੰਗੇ ਦੁੱਧ ਵਾਲੀਆਂ। ਸੋ ਆਪਾਂ ਇਹਨਾਂ ਬਾਰੇ ਗੱਲਬਾਤ ਕਰਾਂਗੇ, ਵੀਡੀਓ ਨੂੰ ਐਂਡ ਤੱਕ ਦੇਖਿਓ। ਜਿਹੜਾ ਪਸ਼ੂ, ਜਿਹੜੀ ਮੱਝ ਇਹਨਾਂ ਚੋਂ ਤੁਹਾਨੂੰ ਪਸੰਦ ਆ ਜਾਊਗੀ, ਉਹਦੀ ਤਸੱਲੀ ਕਰਨ ਦਾ ਹੱਕ ਹੈ। ਜ਼ਰੂਰ ਆ ਕੇ ਤੁਸੀਂ ਆਪਦੀ ਤਸੱਲੀ ਕਰਕੇ ਖਰੀਦਿਓ। ਸੂਈਆਂ ਸਵਾਈਆਂ, ਦੁੱਧ ਚੋ ਕੇ ਦੇਖ ਸਕਦੇ ਹੋ। ਨੰਬਰ ਸਕਰੀਨ ਉੱਤੇ ਬਾਈ ਦਾ ਚੱਲਦਾ ਰਹੂਗਾ। ਪਰਲੇ ਪਾਸੇ ਤੋਂ ਸ਼ੁਰੂਆਤ ਕਰਾਂਗੇ, ਇੱਕ ਇੱਕ ਕਰਕੇ ਸਾਰੇ ਹੀ ਨਗ ਤੋਰ ਕੇ ਵੀ ਤੁਹਾਨੂੰ ਨਾਲ ਦਿਖਾਉਂਦੇ ਜਾਵਾਂਗੇ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਦੱਸੀ ਵੀਰੇ।
ਨਾਮ ਮੇਰਾ ਸਨੀ ਆ ਵੀਰੇ, ਪਿੰਡ ਬੱਧਨੀ ਖੁਰਦ ਦਾ, ਜ਼ਿਲ੍ਹਾ ਮੋਗਾ ਜੀ।
ਸਨੀ ਬਾਈ, ਅੱਜ ਸੱਤ ਮੱਝਾਂ ਆਪਣੇ ਕੋਲ ਜਿਹੜੀਆਂ ਇਸ ਟਾਈਮ ਦਿਖਾਉਣੀਆਂ, ਵੈਸੇ ਰੂਟੀਨ 'ਚ ਪਸ਼ੂ ਆਈ ਜਾਂਦੇ ਨੇ?
ਹਾਂਜੀ, ਹਾਂਜੀ ਹਾਂਜੀ, ਆਈ ਜਾਂਦੇ ਵੀਰੇ।
ਪਹਿਲੇ ਨੰਬਰ ਤੇ ਝੋਟੀ ਕਿੰਨਵਾਂ ਸੂਆ?
ਆਹ ਪਹਿਲਾ ਸੂਆ ਵੀਰੇ, ਇਹਨੂੰ ਸੂਈ ਨੂੰ ਅੱਜ ਚੌਥਾ ਦਿਨ ਆ।
ਹੂੰ, ਠੀਕ ਹੈ।
ਤੇ ਬਾਰਾਂ ਕਿਲੋ ਐ ਬੌਲੀ ਤੋਂ ਸਟਾਰਟਿੰਗ ਹੀ ਹੈ ਝੋਟੀ।
ਠੀਕ ਹੈ, ਬੱਚਾ ਕੀ ਹੈ ਇਹਦੇ ਨਾਲ?
ਬੱਚਾ ਦੇਖੀ ਕੀ ਆ, ਕੱਟਾ ਤੇ ਕੱਟੀ ਆ? ਕੱਟਾ ਵੀਰੇ।
ਠੀਕ ਹੈ, ਰੇਟ ਇਹਦਾ ਕੀ ਰਹੂਗਾ?
ਰੇਟ ਫੋਨ ਤੇ ਹੀ ਹੋਣਾ ਵੀਰੇ।
ਖੋਲੀ ਬਾਈ। ਦੋਸਤੋ ਝੋਟੀ ਦੇਖਿਓ, ਬਹੁਤ ਸੋਹਣਾ ਥਣ ਤੇ ਹਵਾਨਾ, ਪੁੜਿਆਂ ਦੀ ਚੌੜਾਈ, ਉੱਤੋਂ ਸਟਰਕਚਰ ਤੁਹਾਨੂੰ ਚੰਗਾ ਲੱਗੂਗਾ, ਕੱਦ ਕਾਠ ਚੰਗਾ ਹੈ। ਤੋਰ ਕੇ ਤੁਹਾਨੂੰ ਦਿਖਾਉਂਦੇ।
ਕੱਦ ਕਾਠ ਪੂਰਾ ਵਧੀਆ, ਬਰੀਕ ਬਹੁਤ ਆ ਕੱਟੀ। ਥਣਾ ਥੁਣਾ ਦੀ ਡੰਨ ਆ ਵੀਰੇ, ਵਧੀਆ ਪੋਲੀ ਚੋਆਈ ਆ।
ਸੋ ਥਣਾਂ 'ਚ ਬਿੱਥੀ ਬਹੁਤ ਸੋਹਣੀ ਦਿਸਦੀ ਹੈ, ਹਵਾਨਾ ਵੀ ਸਾਫ਼ ਸੁਥਰਾ ਹੈ। ਚੰਗੇ ਕੱਦ ਕਾਠ ਦੀ ਝੋਟੀ ਦੂਜੇ ਸੂਏ 'ਚ ਪੂਰਾ ਨਿਖਰੂਗੀ। ਪਸੰਦ ਆਵੇ ਤਾਂ ਰੇਟ ਬਾਈ ਤੋਂ ਫੋਨ ਦੇ ਉੱਤੇ ਕਨਫਰਮ ਕਰ ਲਿਓ।
ਪਹਿਲਣੀ ਕੱਟੀ ਵੀਰੇ, ਦੁੱਧ ਆਰਾਮ ਨਾਲ ਸੋਲਾਂ ਪਲੱਸ ਜਾ ਵੜੂਗੀ।
ਠੀਕ ਹੈ।
ਕਿਵੇਂ ਕਿਹੜੇ ਹਿਸਾਬ ਨਾਲ ਇਹਦੀ ਹੁਣ ਦੁੱਧ ਤੋਂ ਸਟਾਰਟਿੰਗ ਹੋਈ ਆ।
ਸੋ ਬਾਰਾਂ ਕਿਲੋ ਚੌਥੇ ਦਿਨ ਸ਼ੁਰੂਆਤ ਆ ਦੱਸੋ।
ਚੋ ਕੇ ਦੋ ਟਾਈਮ ਤਿੰਨ ਟਾਈਮ ਆਪਦੀ ਕਦੋਂ ਵੀਰੇ ਮਰਜ਼ੀ ਚੁਆਈ ਕਰ ਸਕਦਾ। ਰਿਹਾਇਸ਼ ਦਾ ਪ੍ਰਬੰਧ ਆਪਣੇ ਕੋਲੇ ਫੁੱਲ ਆ, ਸੀਲ ਠੰਡੀ, ਚੁਆਈ ਚੂਈ ਬਹੁਤ ਪੋਲੀ ਕੱਟੀ ਦੀ।
ਠੀਕ ਹੈ। ਸੋ ਦੋਸਤੋ ਮੈਂ ਬਿੱਥੀ ਵੀ ਜੇ ਥਣਾਂ 'ਚ ਦਿਖਾਵਾਂ, ਦੇਖਿਓ ਅਗਾੜੀ ਨੋਟ ਕਰਿਓ, ਚੰਗੀ ਅਗਾੜੀ।
ਇੱਧਰ ਵੀ ਮਾਰ ਦਿਓ ਬੱਚੇ ਤੇ ਵੀ ਕੈਮਰਾ, ਜਮਾ ਲਹਿਰਾ ਬੱਚਾ ਇਹ ਤਾਂ।
ਹੋ ਸਹੀ ਹੈ ਬਈ, ਠੀਕ ਹੈ, ਓਕੇ। ਸੋ ਇਹ ਪਹਿਲੇ ਨੰਬਰ ਤੇ ਝੋਟੀ, ਦੋ ਨੰਬਰ ਤੇ ਵੀ ਤੁਹਾਨੂੰ ਇੱਕ ਬਹੁਤ ਸੋਹਣੀ ਝੋਟੀ ਦਿਖਾਊਂਗਾ। ਬਾਈ ਜਿਹੜੀ ਦੋ ਨੰਬਰ ਤੇ ਹੈ,
ਸੂਆ ਇਹ ਵੀ ਪਹਿਲਾ ਵਾ ਆ, ਚੌਦਾਂ ਦੇ ਪੰਦਰਾਂ ਦੇ ਵਿਚਾਲੇ ਦੁੱਧ ਕੰਡੇ ਵਾਲਾ ਤਿਆਰ ਆ।
ਹੂੰ, ਦਿਨ ਅੱਜ ਕਿੰਨੇ ਕੁ ਹੋ ਗਏ ਹੋਣਗੇ ਅੰਦਾਜ਼ਾ?
ਸੂਈ ਨੇ ਇਹਨੂੰ ਹੋ ਗਏ ਵੀਰੇ ਚੌਦਾਂ ਤੇ ਪੰਦਰਾਂ ਦੇ ਦਿਨ ਵਿਚਾਲੇ ਤਿਆਰ ਆ।
ਠੀਕ ਹੈ। ਸੋ ਦੋਸਤੋ ਜਿੰਨੇ ਦਿਨ ਹੋਏ ਆ ਤੇ ਉਨਾ ਹੀ ਦੁੱਧ ਤਿਆਰ ਹੈ।
ਹਾਂਜੀ।
ਸਟਰਕਚਰ ਦੂਜੀ ਝੋਟੀ ਤੋਂ ਵੀ ਸੋਹਣਾ ਲੱਗੂਗਾ ਤੁਹਾਨੂੰ। ਥਣ ਪੂਰਾ ਮੋਟਾ ਸੋਹਣਾ ਥਣ, ਚਾਰੇ ਥਣ ਇਹਦੇ ਵੀ ਇੱਕੋ ਜਿਹੇ ਆ। ਹਵਾਨੇ ਦੀ ਬਣਾਵਟ ਤੁਸੀਂ ਹੁਣ ਵੀਡੀਓ 'ਚ ਦੇਖ ਹੀ ਰਹੇ ਹੋ। ਮੈਂ ਲਗਭਗ ਸ਼ਾਮ ਦੇ ਟਾਈਮ ਤੇ ਵੀਡੀਓ ਬਣਾ ਰਿਹਾ ਦੋਸਤੋ, ਦਿਨ ਜਿਹੜਾ ਉਹ ਛਿਪਣ ਦਾ ਪੱਖ ਹੋ ਚੱਲਿਆ।
ਦੇਖੋ ਝੋਟੀ ਇਹ ਵੀ ਉੱਤੋਂ ਪੂਛ ਨੋਟ ਕਰਿਓ, ਬਿਲਕੁਲ ਬਰੀਕ ਸ਼ੁਰੂ ਹੁੰਦੀ ਹੈ ਮੁੱਢ ਦੇ ਵਿੱਚੋਂ।
ਪਿਓਰ ਹਰਿਆਣੇ ਦੀਆਂ ਮਈਆਂ ਵਾ, ਵਿਦ ਪ੍ਰੂਫ ਵੀਰੇ।
ਠੀਕ ਹੈ।
ਹਾਂਜੀ,
ਸੋ ਹਰਿਆਣੇ ਚੋਂ ਬਾਈ ਕਹਿੰਦਾ ਲਿਆਂਦੀਆਂ ਤੇ ਪ੍ਰੂਫ ਮਤਲਬ ਨਾਲ ਕੋਈ ਵੀਡੀਓ ਵਗੈਰਾ ਵੀ ਉੱਥੋਂ ਦੀ ਹੋਊਗੀ।
ਸਾਰਾ ਹੈਗਾ, ਵਿਦ ਪ੍ਰੂਫ ਦਵਾਂਗੇ ਵੀਰੇ। ਚੋਣ ਪਸਮਾ ਕੇ ਜਾਂ ਥਣ ਲੱਗਿਆ ਉਦੋਂ ਮੋਟੀ ਚੁਆਈ ਹੋਊਗੀ, ਪੂਰੀ ਗਾਈਆਂ ਵਰਗਾ ਚੋਣ ਹੋਊਗਾ, ਨਾ ਕੋਈ ਛਿੱਟਾ ਨਾ ਕੋਈ ਚੀੜੀ ਹੋਊਗੀ।
ਠੀਕ ਹੈ, ਠੀਕ ਹੈ।
ਦੋ ਟਾਈਮ ਤਿੰਨ ਟਾਈਮ ਆਪਦੀ ਭਰਾ ਕੇ ਇੱਥੇ ਆਪਣੇ ਰਿਹਾਇਸ਼ ਦਾ ਪ੍ਰਬੰਧ ਫੁੱਲ ਆ, ਆਪਦੀ ਚੋ ਕੇ ਲੈ ਕੇ ਜਾਵੇ।
ਸੋ ਦੇਖੋ ਹਵਾਨਾ। ਠੀਕ ਹੈ, ਓਕੇ। ਸੋ ਸਿੰਗਾਂ ਤੋਂ ਵੀ ਬੜੀ ਸੋਹਣੀ ਝੋਟੀ ਹੈ ਦੋਸਤੋ। ਇਧਰੋਂ ਦੇਖੋ ਤੁਸੀਂ ਸਾਈਡ ਤੋਂ ਵੀ ਇਹਦੇ ਥਣ। ਇਹ ਤੋਂ ਬਾਅਦ ਚ ਤਿੰਨ ਨੰਬਰ ਤੇ ਇੱਕ ਹੋਰ ਝੋਟੀ।
ਇਹ ਵੀ ਪਹਿਲਣ ਆ ਕੱਟੀ, ਚੌਕ ਦੇ ਦੰਦ ਕੱਢਦੀ ਆ।
ਹੂੰ, ਠੀਕ ਹੈ।
ਆ ਬਰੀਕ ਬਰੂਕ ਬਹੁਤ ਆ, ਪੂਛ ਦੀਆਂ ਜਮਾਂ ਐ ਡੰਨ ਆ, ਚਾਰੂ ਚੂਰੂ ਕੱਟੀਆਂ ਬਥੇਰੀਆਂ।
ਅੱਛਾ ਬਾਈ, ਇਹਦੀ ਕੀ ਡਿਟੇਲ ਹੈ? ਕਿੰਨੇ ਦਿਨ ਹੋ ਗਏ,
ਇਹਦੇ ਥੱਲੇ ਵੀਰੇ ਹੁਣ ਠੰਡਾ ਤੇਰਾਂ ਕਿਲੋ ਚੋਣ ਦਾ ਦੁੱਧ ਆ ਕੱਟੀ ਥੱਲੇ, ਸਿੰਗ ਸੁੰਗ ਤੇ ਮਾਰਦੇ ਕੈਮਰਾ।
ਕਿੰਨੇ ਦਿਨ ਹੋ ਗਏ ਇਹਨੂੰ ਅੱਜ ਸੂਈ ਨੂੰ?
ਸੂਈ ਨੂੰ ਇਹਨੂੰ ਵੀ ਬਾਈ ਹੋ ਗਏ ਤੇਰਾਂ ਚੌਦਾਂ ਦਿਨ।
ਠੀਕ ਹੈ।
ਹਾਂ, ਤੇਰਾਂ ਕਿਲੋ ਠੰਡਾ ਦੁੱਧ ਆ,
ਦੁੱਧ ਕਿੰਨਾ ਹੋਊਗਾ? ਸੋ ਤੇਰਾਂ ਕਿਲੋ ਦੋਸਤੋ ਠੰਡਾ ਦੁੱਧ ਬਾਈ ਕਹਿੰਦਾ ਵੀ ਇਸ ਟਾਈਮ ਇਹਦੇ ਥੱਲੇ ਹਾਜ਼ਰ ਹੈ। ਇਹਦੀ ਵੀ ਪਤਲੀ ਪੂਛ ਤੁਹਾਨੂੰ ਨਜ਼ਰ ਆਊਗੀ, ਢਾਂਚਾ ਵੀ ਸੋਹਣਾ ਹੈ, ਛੋਟਾ ਸਿੰਗ, ਥਣ ਹੱਥੀਂ ਚੁਆਈ ਵਾਸਤੇ ਬੜਾ ਚੰਗਾ ਹੈ, ਹਵਾਨਾ ਇਹਦਾ ਵੀ ਚੰਗਾ ਸੋਹਣਾ ਤਿਆਰ ਹੈ।
ਪੂਰੇ ਸਿੰਗ ਆ, ਇੱਥੇ ਰੁਕੀ। ਸੀਲ ਠੰਡੀ, ਚਾਰੂ ਚੂਰੂ ਬਹੁਤ ਆ ਕੱਟੀ, ਕਹਿ ਜਾ ਥਾਂ ਲੱਗਿਆ ਉਦੋਂ ਮੋਟੀ ਚਵਾਈ ਹੋਊਗੀ।
ਸਹੀ ਹੈ, ਠੀਕ ਹੈ, ਤੋਰ ਦਿਓ।
ਹਾਂਜੀ, ਪੂਰੀਆਂ ਸਾਰੀਆਂ ਬਰੀਕ ਆ ਝੋਟੀਆਂ, ਐ ਨਹੀਂ ਕੋਈ ਮੋਟੀ ਚਮੜੀ ਦੀ ਹੋਊਗੀ,
ਸੋ ਇਹ ਤਾਂ ਖੈਰ ਵੀਡੀਓ 'ਚੋਂ ਵੀ ਤੁਹਾਨੂੰ ਦੋਸਤੋ ਜੱਜਮੈਂਟ ਹੋਊਗੀ। ਜਿਵੇਂ ਜਿਵੇਂ ਗਾਂਹ ਨੂੰ ਜਾਵਾਂਗੇ, ਸੋਹਣੀਆਂ ਮੱਝਾਂ ਸਾਰੀਆਂ ਹੀ ਚੰਗੀਆਂ ਝੋਟੀਆਂ ਅੱਜ ਸੱਤ ਨਗ ਤੁਹਾਨੂੰ ਦਿਖਾਉਣੇ ਆ। ਦੇਖੋ ਹਵਾਨਾ।
ਐ ਪੂਰੀਆਂ ਸੀਲ ਠੰਡੀਆਂ ਵਾ, ਚੋਣ ਚੂਣ ਦੀਆਂ ਪੂਰੀਆਂ ਇੱਕ ਨੰਬਰ ਆ ਝੋਟੀਆਂ।
ਆ ਇਹ ਤੋਂ ਅੱਗੇ ਜਿਹੜੀ ਝੋਟੀ ਹੈ,
ਇਹ ਵੀ ਕੱਟੀ ਪਹਿਲਾ ਸੂਆ ਵਾ ਵੀਰੇ।
ਕਿੰਨੇ ਦਿਨ ਹੋ ਗਏ ਅੱਜ ਸੂਈ ਨੂੰ?
ਸੂਈ ਨੇ ਇਹਨੂੰ ਵੀਰੇ ਅੱਜ ਚੌਥਾ ਡੰਗ ਆ, ਕੱਟੀ ਮਗਰ ਆ ਇਹਦੇ,
ਠੀਕ ਹੈ। ਦੁੱਧ ਕਿੰਨਾ ਹਾਜ਼ਰ ਹੋਊਗਾ ਹੁਣ?
ਗਿਆਰਾਂ ਕਿਲੋ ਬੋਲਾ ਵੀਰੇ ਇਹਦੇ ਥੱਲੇ।
ਠੀਕ ਹੈ। ਸੋ ਚੌਥੇ ਡੰਗ, ਮਤਲਬ ਅਜੇ ਦੋ ਕੁ ਦਿਨ ਹੀ ਹੋਏ ਆ ਸੂਈ ਨੂੰ।
ਹਾਂਜੀ ਹਾਂਜੀ, ਝੋਟੀ ਆਰਾਮ ਨਾਲ ਵੀਰੇ ਚੌਦਾਂ ਪਲੱਸ ਆਰਾਮ ਨਾਲ ਜਾਊਗੀ ਕੱਟੀ, ਕਿਵੇਂ ਪੈਠ ਪੁੜਾ, ਕਿਵੇਂ ਥਣ ਲੇਵਾ ਲੱਗਿਆ ਸਾਫ ਸੁਥਰਾ। ਆਹ ਤਾਂ ਕੱਟੀ ਹੁਣੀ ਆਈ ਆਪਣੇ ਕੋਲੇ, ਦੋ ਕੁ ਘੰਟੇ ਹੋਏ ਆ।
ਠੀਕ ਹੈ। ਸੋ ਅਜੇ ਪਹੁੰਚੀ ਹੈ ਵੀਰ ਕੋਲ, ਚੰਗੀ ਉੱਤੋਂ ਵੀ ਖੁੱਲੀ ਡੁੱਲੀ ਹੈ, ਥਣਾਂ 'ਚ ਬਿੱਥੀ ਸੋਹਣੀ ਹੈ, ਪਿਛਲੇ ਥਣਾਂ ਦੀ ਆਪਸ ਵਿੱਚ, ਅਗਲੇ ਥਣਾਂ ਦੀ ਵੀ ਆਪਸ ਵਿੱਚ ਬਿੱਥੀ ਚੰਗੀ ਹੈ। ਥਣ ਸਿੰਗ ਕੁੰਡੇ ਹੈ।
ਕੋਈ ਨਹੀਂ ਕੋਈ ਨਹੀਂ, ਜਾਣ ਦੇ ਜਾਣ ਦੇ, ਕੋਈ ਨਹੀਂ, ਬੱਚੇ ਤੇ ਦਿਖਾ ਦੇ।
ਸੋ ਹਵਾਨਾ ਦੇਖੋ ਇਹਦਾ ਵੀ ਕਰਮ ਵਾਲੀ ਦਾ। ਇਹ ਤੋਂ ਬਾਅਦ ਚ ਜਿਹੜੀ ਮੱਝ ਦਿਖਾਉਣੀ ਹੈ ਦੋਸਤੋ, ਉਹਦਾ ਵੀ ਕਮਾਲ ਦਾ ਹਵਾਨਾ ਹੈ। ਪਹਿਲਾਂ ਇਹ ਝੋਟੀ ਦੇਖੋ ਤੁਸੀਂ।
ਪੂਰੀ ਸੀਲ ਠੰਡੀਆਂ ਝੋਟੀਆਂ, ਚੋਣ ਪਸਮਾ ਇੱਕ ਨੰਬਰ ਆ, ਬਟਨ ਵਾਲੇ ਲੇਵੇ ਆ।
ਆ ਇਹ ਤੋਂ ਅੱਗੇ ਜਿਹੜੀ ਮੱਝ ਹੈ ਬਈ,
ਆ ਤੋਰੀ ਝੋਟੀ, ਇਹਨੂੰ ਵੀਰੇ ਤੀਜਾ ਡੰਗ ਹੀ ਅੱਜ, ਸੂਆ ਇਹਦਾ ਦੂਜਾ ਵਾ।
ਕਿੰਨਾ ਚਿਰ ਹੋ ਗਿਆ ਸੂਈ ਨੂੰ? ਕਿੰਨਵਾਂ ਸੂਆ? ਠੀਕ ਹੈ। ਸੂਆ ਕਿੰਨਵਾਂ ਇਹਦਾ? ਠੀਕ ਹੈ।
ਹਾਂਜੀ, ਕੰਨੀਆਂ ਦੇ ਦੰਦ ਇਹ ਖੜੇ ਆ।
ਕਿੰਨਾ ਕੁ ਦੁੱਧ ਹੋਊ? ਦੁੱਧ ਹੁਣ ਕਿੰਨਾ ਹੋਊ?
ਦੁੱਧ ਵੀਰੇ ਇਹਦੇ ਥੱਲੇ ਤੇਰਾਂ ਕਿਲੋ ਬੋਲ ਗਈ ਆ।
ਠੀਕ ਹੈ।
ਹਾਂਜੀ,
ਚੰਗੇ ਦੁੱਧ ਵਾਲੀ ਮੱਝ ਦੋਸਤੋ।
ਝੋਟੀ ਆਰਾਮ ਨਾਲ ਬਈ ਆਪਾਂ ਤਾਂ ਸਤਾਰਾਂ ਅਠਾਰਾਂ ਮਾਲਕਾਂ ਨੇ ਕਿਹਾ ਵਾ, ਆਰਾਮ ਨਾਲ ਇੰਨਾ ਖੁੱਲਾ ਦੁੱਧ ਦੇ ਦੂਗੀ।
ਹੂੰ
ਦੇਣ ਵਾਲੀ ਤਾਂ ਵੀਹ ਆ, ਕਿਹੜੇ ਹਿਸਾਬ ਨਾਲ ਇਹਦਾ ਢਾਂਚਾ ਖੁੱਲਾ ਵਾ, ਸਤਾਰਾਂ ਅਠਾਰਾਂ ਤੋਂ ਡਿੱਗਦੀ ਨਹੀਂ ਕਰਮਾਂ ਵਾਲੀ।
ਹੂੰ ਸੋ ਦੇਖੋ ਇਹਦਾ ਵੀ ਹਵਾਨਾ। ਦੁੱਧ ਖੈਰ ਤੁਹਾਡੀ ਸੇਵਾ ਦਾ, ਪਰ ਪਸ਼ੂਆਂ ਦੇ ਢਾਂਚੇ ਚੰਗੇ ਆ, ਥਣ ਚੰਗੇ ਲੱਗੇ ਆ, ਥਣਾਂ ਦੇ ਵਿੱਚ ਵਿੱਥੀ
ਪੂਰੀਆਂ ਬਰੀਡ ਵਾਲੀਆਂ ਝੋਟੀਆਂ, ਬੱਚੇ ਲੈਣ ਵਾਲੀਆਂ ਗਾਂ ਵੀ।
ਬਹੁਤ ਸੋਹਣੀ ਮੱਝ ਆ ਦੋਸਤੋ, ਥਣ ਹਵਾਨੇ ਦੀ ਵੀ।
ਚੁਆਈ ਚੁਈ ਸਾਰੀਆਂ ਮਈਆਂ ਦੀ ਇੱਕ ਨੰਬਰ ਚੁਆਈ ਆ, ਫੁੱਲ ਸਾਰੇ ਕਾਹੇ ਦੀ ਗਾਰੰਟੀ ਹੋਊਗੀ ਝੋਟੀ, ਜੇਰ ਜੱਪੇ ਦੀ, ਚੁਆਈ ਦੀ, ਸਾਰੇ ਓਕੇ ਹੋਣਗੀਆਂ।
ਇੱਕ ਮਿੰਟ ਬਾਈ। ਸੋ ਦੋਸਤੋ ਇਹਦੇ ਸਾਈਡ ਤੋਂ ਤੁਹਾਨੂੰ ਮੈਂ ਅਗਲੇ ਥਣ ਵੀ ਦਿਖਾਊਂ, ਹਵਾਨਾ ਪਿੱਛੋਂ ਦੇਖੋ
ਮਾੜੀ ਤੋਰ ਦੇ ਤੈਨੂੰ ਐਨੂੰ ਹੋਰਾਂ ਲਿਆ,
ਮਾੜਾ ਤੋਰੀਆਂ ਇਹਨੂੰ ਬਾਈ, ਤੁਸੀਂ ਦੇਖਿਓ ਇਹਦੀ ਅਗਾੜੀ, ਅਗਲੇ ਥਣ ਵੀ ਦੇਖਿਓ ਕਿੰਨੇ ਜੋਸ਼ ਵਾਲੇ ਆ।
ਪੱਟੇ ਤੋਂ ਲਿਆ,
ਮਰੋਆ ਥਣ ਲੱਗਾ ਹੋਵੇ ਤਾਂ ਉਹੀ ਦੁੱਧ ਕੱਢਦਾ। ਹੁਣ ਦੇਖੋ ਤੁਸੀਂ ਇਧਰੋਂ ਇਸ ਤਰ੍ਹਾਂ ਦਾ ਥਣ ਦਾ ਸਾਈਜ਼ ਹੈ। ਬਾ ਮੋੜ ਲਿਆ ਬਾਈ। ਹੁਣ ਤੁਹਾਨੂੰ ਮੈਂ ਦੂਜੇ ਹੱਥੋਂ ਵੀ ਥਣ ਦਿਖਾ ਦਿੰਦਾ।
ਬੱਚੇ ਤੇ ਵੀ ਮਾਰ ਦੋ ਕੈਮਰਾ ਭਲਾ,
ਸੋ ਇਧਰੋਂ ਵੀ ਥਣ ਦੇਖੋ, ਹਜੇ ਤੀਜਾ ਦਿਨ ਹੈ।
ਆਹ ਮਾਰ ਦੋ ਬੱਚੇ ਤੇ ਵੀ ਕੈਮਰਾ, ਹੈ ਤਾਂ ਮਾਸ ਵੀ ਨਹੀਂ ਲਿਆ ਦੰਦਾਂ ਤੋਂ, ਸਹੀ ਲਓ।
ਸਹੀ ਹੈ, ਗੁਲਾਬੀ ਦੰਦ ਆ ਦੋਸਤੋ ਬਿਲਕੁਲ ਬੱਚੇ ਦੇ ਹਜੇ।
ਕੱਲ੍ਹ ਹੀ ਬੋਲੇ ਚੋਂ ਖਾਲੀ ਹੋਈ ਆ ਝੋਟੀ। ਆਹ ਦੇਖ ਲਓ, ਉਵੇਂ ਹੀ ਖੜੀਆਂ ਵਾ, ਇੱਥੋਂ ਹੀ ਪਤਾ ਲੱਗ ਜਾਂਦਾ ਵਾ ਪਸ਼ੂ ਦਾ।
ਸਹੀ ਹੈ। ਆ ਇਹਦੋਂ ਅੱਗੇ ਜਿਹੜੀ ਝੋਟੀ ਬਾਈ।
ਇਹ ਵੀ ਝੋਟੀ ਹੁਣੀ ਆਈ ਆ, ਕਿਹੜੀ ਚਾਰ ਨੰਬਰ ਤੇ ਦਿਖਾਈ ਆ ਹੁਣੀ, ਇਹ ਵੱਧ ਤੋਂ ਵੱਧ ਘੰਟਾ ਕੀ ਹੋਇਆ ਉਤਰੀਆਂ ਹੀ ਆ।
ਠੀਕ ਹੈ।
ਹਾਂਜੀ, ਆਹ ਝੋਟੀ ਦਾ ਨਾ ਬੱਚਾ ਖੁੱਲ ਗਿਆ ਗੱਡੀ 'ਚ, ਇਹਨੇ ਮਗਰਲੇ ਥਣ ਦੋ ਪੀ ਗਿਆ ਬੱਚਾ।
ਹੂੰ ਅੱਛਾ, ਠੀਕ ਹੈ।
ਹਾਂਜੀ, ਆਪਾਂ ਪਹਿਲਾਂ ਦੱਸ ਕੇ ਦਵਾਂਗੇ।
ਹੂੰ
ਇਹ ਤੇਰਾਂ ਤੇ ਚੌਦਾਂ ਦੇ ਵਿਚਾਲੇ ਵੀਰੇ ਤਿੰਨ ਡੰਗ ਦੀ ਚੁਆਈ ਕਰਕੇ ਲਈ ਆ ਉੱਥੇ।
ਠੀਕ ਹੈ,
ਮਈਆਂ ਅੰਬੀਆਂ ਪਈਆਂ ਹੁਣੀ ਆ ਕੇ ਉਤਰੀਆਂ ਹੀ ਹਜੇ।
ਠੀਕ ਹੈ। ਸੋ ਇਹ ਦੋਸਤੋ ਦੋ ਨਗ ਹਜੇ ਘੰਟਾ ਕੁ ਪਹਿਲਾਂ ਪਹੁੰਚੇ ਆ। ਇਹ ਵੀ ਚੰਗੀ ਝੋਟੀ ਹੈ, ਪੁੜਿਆਂ ਦੀ ਚੜਾਈ ਚੜੂਈ ਸੋਹਣੀ ਹੈ, ਹਵਾਨਾ ਚੰਗਾ ਦਿਖਾਉਂਦੀ ਹੈ, ਪਰ ਹੁਣ ਅਗਾੜੀ ਸੋਹਣੀ ਹੈ। ਪਿਛਲੇ ਥਣ ਜਿਹੜੇ ਉਹ ਬੱਚਾ ਕਈ ਵਾਰਾਂ ਖੁੱਲ ਕੇ ਤੇ ਪੀ ਜਾਂਦਾ।
ਗੱਡੀ 'ਚ ਪੀਤਾ ਜੀ ਰੱਸਾ ਅਸੀਂ ਹੁਣੀ ਪਾਇਆ ਆ ਕੇ ਕਦੋਂ ਉਤਰੀ ਆ, ਰੱਸਾ ਟੁੱਟ ਗਿਆ, ਗਲੋਂ ਲਵਾ ਗਿਆ ਆ।
ਸੋ ਠੀਕ ਹੈ, ਓਕੇ,
ਥਣਾਂ ਦੀ ਡਨ ਨੂੰ ਸਾਰੀ ਘਰ ਤੱਕ ਗਾਰੰਟੀ ਹੋਊਗੀ ਵੀਰੇ, ਚਾਰੇ ਥਣਾਂ ਦੀ।
ਠੀਕ ਹੈ।
ਹਾਂਜੀ,
ਵੈਸੇ ਸਾਫ ਸੁਥਰਾ ਹਵਾਨਾ ਬਿਲਕੁਲ ਪੱਧਰ ਦਿਸਦਾ।
ਕੱਦ ਕਾਠ ਬਹੁਤ ਆ ਝੋਟੀ ਦਾ। ਆਹ ਲਹਿਰੇ ਪਾਪੜੇ ਤੋਂ ਉਧਰੋਂ ਆਈਆਂ ਝੋਟੀਆਂ।
ਜਿਹੜੀ ਇਹ ਸੱਤਵੇਂ ਨੰਬਰ ਤੇ ਆਪਾਂ ਝੋਟੀ ਦਿਖਾਉਣੀ ਹੈ।
ਆਹ ਕੱਟੀ ਪਹਿਲਾ ਸੂਆ ਵੀਰੇ।
ਠੀਕ ਹੈ,
ਹਾਂਜੀ, ਕੱਟੀ ਮਗਰ ਆ, ਰਾਤ ਸੂਈ ਆ, ਜਮਾਂ ਬੋਲੇ ਚ ਸਵੇਰੋਂ ਖਾਲੀ ਕਰਤੀ, ਧਾਰ ਧਾਰ ਨਿਚੋੜਤੀ ਆ।
ਠੀਕ ਹੈ, ਠੀਕ ਹੈ।
ਹਾਂਜੀ,
ਸੋ ਦੋਸਤੋ ਪਹਿਲਾ ਸੂਆ ਰਾਤ ਹੀ ਸੂਈ ਹੈ।
ਜੇਰ ਜੱਪਾ ਵਧੀਆ ਪੈ ਗਿਆ, ਆਪਣੇ ਕੋਲੇ ਜੇਰ ਦੀ ਵੀਡੀਓ ਵੀ ਹੈਗੀ ਆ ਸਾਰੀ ਡਨ।
ਠੀਕ ਹੈ। ਅਜੇ ਪੁੜੇ ਵੀ ਥੋੜੇ ਥੋੜੇ ਨੀਵੇਂ ਦਿਸਣਗੇ ਤੁਹਾਨੂੰ, ਕਿਉਂਕਿ ਸੂਈ ਰਾਤ ਹੀ ਹੈ। ਸੋਹਣੀ ਝੋਟੀ ਹੈ, ਹਵਾਨਾ ਪਛਾਣ ਨੂੰ ਵੀ ਚੰਗਾ ਦਿਖਾਉਂਦੀ ਹੈ। ਬਾਕੀ ਜੱਜਮੈਂਟ ਹਾਈਟ ਦੀ ਤੁਸੀਂ ਇਹ 'ਚੋਂ ਵੀਡੀਓ ਚੋਂ ਕਰ ਲੈਣੀ ਹੈ, ਪਾਸ ਆ ਕੇ ਕਰ ਲਿਓ।
ਕੱਟੀ ਮਗਰ ਆ ਇਹਦੇ।
ਤੇ ਉਹ ਇਹਦੇ ਨਾਲ ਬੱਚਾ ਕੱਟੀ ਮੋੜ ਲਈ ਬਈ ਇੱਥੋਂ।
ਛੋਟਾ ਸਿੰਗ ਬਿਲਕੁਲ ਨੇੜੇ ਮੁੜਿਆ ਹੋਇਆ।
ਬੱਚੇ ਬੁੱਚੇ ਤੇ ਜਮਾਂ ਸਹਿਮਤ ਆ, ਮਾੜੀ ਜੀ ਥਾਂ ਨੱਪਣ ਦੀ ਔਲ ਕਰਦੀ ਕੱਟੀ, ਕੇਰਾਂ ਦਾ ਪਹਿਲਾ ਪਸ਼ੂ ਕਰਦਾ ਹੀ ਆ ਪਹਿਲਾਂ ਨਾ, ਉਹ ਜਮਾਂ ਡਨ ਆ, ਓਕੇ ਆ।
ਠੀਕ ਹੈ, ਓਕੇ। ਸੋ ਇਹ ਦੱਸੋ ਸੱਤ ਝੋਟੀਆਂ ਜਿਹੜੀਆਂ ਜਾਂ ਮੱਝਾਂ ਕਹਿ ਲਓ ਸੂਈਆਂ ਸਵਾਈਆਂ ਬਾਈ ਕੋਲ ਵਿਕਰੀ ਵਾਲੀਆਂ ਸੀ। ਸਨੀ ਬਾਈ, ਗੱਬਣ ਵੀ ਆ ਜਾਂਦੇ ਪਸ਼ੂ?
ਹਾਂਜੀ, ਇੱਕ ਝੋਟੀ ਗੱਭਣ ਆ ਜੀ, ਉਹ ਝੋਟੀ ਆਈ ਹੁਣੀ ਆ, ਇਹ ਅੰਬੀ ਜੇ ਪਈ ਆ ਝੋਟੀ ਕੱਟੀ।
ਹੂੰ, ਠੀਕ ਹੈ,
ਇਹ ਗੱਭਣ ਝੋਟੀ ਵੀਰੇ ਉਹ ਲੈਨੇ ਆ ਕਿਹੜੀ ਦਾ ਸਾਨੂੰ ਹਨਾ ਪ੍ਰੂਫ ਉੱਥੇ ਪਤਾ ਵਾ।
ਠੀਕ ਹੈ,
ਹਾਂਜੀ, ਨਹੀਂ ਇਹ ਸੂਏ ਵੀ ਜ਼ਿਆਦੇ ਪਸ਼ੂ ਲੈ ਕੇ ਖੁਸ਼ ਆ।
ਓਕੇ।
ਹਾਂਜੀ,
ਸੋ ਦੋਸਤੋ ਜ਼ਿਆਦਾਤਰ ਸੂਏ ਵੇ ਪਸ਼ੂ ਆਉਂਦੇ ਆ, ਵਧੀਆ ਵੀ ਰਹਿੰਦਾ ਵੀ ਤੁਸੀਂ ਪਸ਼ੂ ਚੋ ਕੇ ਲੈ ਸਕਦੇ ਹੋ। ਇਹਨਾਂ ਦੇ ਪੁੜਿਆਂ ਦੀ ਬਣਾਵਟ, ਥਣ ਹਵਾਨੇ ਤੁਹਾਨੂੰ ਦੱਸਦੇ ਹੋਣਗੇ, ਮੱਝਾਂ ਚੰਗੀਆਂ।
ਆਹ ਦੇਖ ਲਓ ਉਵੇਂ ਹੀ ਖੜੀ ਆ ਉਦੋਂ ਦੀ ਆਪਾਂ ਵੀਡੀਓ ਬਣਾਉਂਦੇ ਆ, ਆਰਾਮ ਨਾਲ ਇੱਥੋਂ ਹੀ ਪਤਾ ਲੱਗ ਜਾਂਦਾ ਪਸ਼ੂ ਦਾ, ਆਰਾਮ ਨਾਲ ਗਾਲੇ ਕਰੀ ਜਾਂਦੀਆਂ ਵਾ।
ਹੂੰ, ਸਹੀ ਹੈ। ਸੋ ਦੋਸਤੋ ਇਹ ਖੁੱਲੀ ਫਿਰਦੀ ਸੀ ਕਰਮ ਵਾਲੀ।
ਆਹ ਦੇਖ ਲਓ, ਲੈ ਜਮਾਂ ਹੀ ਹੈ ਨਹੀਂ ਛਾਤੀ ਛੁੱਤੀ ਵੀ।
ਸਹੀ ਹੈ, ਲੈ ਨਹੀਂ ਉਧਰ ਨੂੰ।
ਹਾਂਜੀ, ਪਿਓਰ ਦਾਣੇ ਨਾਲ ਚਾ ਪਲੀਆਂ ਵਾ, ਛੋਲਿਆਂ ਨਾਲ ਝੋਟੀਆਂ। ਇਹ ਵੀ ਲਿਆ ਝੋਟੀ
ਸੋ ਇਹ ਨਾਗ ਦੋਸਤੋ ਅੱਜ ਦੀ ਵੀਡੀਓ ਦੇ ਵਿਕਰੀ ਵਾਲੇ ਸੀਗੇ ਸੱਤ। ਤੁਸੀਂ ਆ ਕੇ ਤਸੱਲੀ ਕਰ ਲਿਓ, ਸਾਰੇ ਹੀ ਜੁਗਾਲੀ ਆਪਦੀ ਕਰ ਰਹੇ ਆ ਪਸ਼ੂ।
ਆਹ ਫੜੀ ਕਣ,
ਵਾਕਈ ਮਸਤ ਹੈ ਸੁਭਾਅ ਦੇ, ਤਾਂ ਹੀ ਇਹ ਪਸ਼ੂ ਜਿਹੜਾ ਉਹ ਨਾਲ ਜੁਗਾਲੀ ਜਿਹੜੀ ਇਹਨਾਂ ਨੇ ਕਰਨੀ ਸ਼ੁਰੂ ਕਰਤੀ। ਸੋ ਇਹ ਝੋਟੀਆਂ ਬਹੁਤ ਸੋਹਣੀਆਂ ਤੁਹਾਨੂੰ ਦਿਖਾਈਆਂ।
ਛੱਡ ਦੇ ਛੱਡ ਦੇ ਮਾਂ ਆਪਣੇ
ਟੋਟਲ ਨਾਗ ਸੱਤ ਸੀ ਜਿਹੜੇ ਤੁਹਾਨੂੰ ਵੀਡੀਓ 'ਚ ਦਿਖਾਏ ਆ।
ਲਿਆ ਲਿਆ ਨਾਲ ਨੂੰ ਲਿਆ।
ਤਸੱਲੀ ਕਰ ਲਿਓ ਜਿਹੜਾ ਪਸ਼ੂ ਤੁਹਾਨੂੰ ਜੱਚਦਾ। ਧੰਨਵਾਦ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ।